ਤੁਸੀਂ ਆਪਣੇ ਮੋਬਾਈਲ ਦੇ ਵਿੱਚ ਕ੍ਰੋਮ ਬਰਾਊਜ਼ਰ ਖੋਲ੍ਹਣ ਤਰੰਗ ਸੰਚਾਰ ਵੀ ਸਰਚ ਕਰ ਸਕਦੇ ਹੋ। ਤੁਸੀਂ ਦੇਖੋਗੇ ਕਿ ਇਸ ਦੇ ਵਿੱਚ ਪ੍ਰਧਾਨ ਮੰਤਰੀ ਦੀ ਫੋਟੋ ਵੀ ਆਉਂਦੀ ਹੈ ਤੇ ਫਿਰ ਮੋਬਾਈਲ ਟਾਵਰਾਂ ਦੀ ਫੋਟੋਆਂ ਵੀ ਤੁਹਾਨੂੰ ਨਜ਼ਰ ਆਉਣਗੀਆਂ। ਸਕਰੋਲ ਕਰਕੇ ਸਭ ਤੋਂ ਹੇਠਾਂ ਆ ਜਾਵਾਂਗੇ। ਤੁਸੀਂ ਦੇਖੋਗੇ ਕਿ E M F measurement request by public ਵਾਲੀ ਇੱਕ ਸਭ ਤੋਂ ਹੇਠਾਂ ਆਪਸ਼ਨ ਨਜ਼ਰ ਆ ਰਹੀ ਹੈ। ਆਪਾਂ ਇਸ ਦੇ ਉੱਪਰ ਕਲਿੱਕ ਕਰ ਲਵਾਂਗੇ। ਤਾਂ ਹੁਣ ਇੱਥੇ ਸਭ ਤੋਂ ਪਹਿਲਾਂ ਆਪਾਂ ਨਾਮ ਭਰ ਲਵਾਂਗੇ, ਉਸ ਤੋਂ ਬਾਅਦ ਈਮੇਲ ਐਡਰੈਸ ਭਰਨਾ ਪਵੇਗਾ ਅਤੇ ਫਿਰ ਆਪਣਾ ਮੋਬਾਈਲ ਨੰਬਰ ਭਰਨਾ ਪਵੇਗਾ ਅਤੇ ਉਸ ਤੋਂ ਬਾਅਦ ਸਕਰੋਲ ਕਰਕੇ ਹੇਠਾਂ ਨੈਕਸਟ ਦੇ ਉੱਪਰ ਆਪਾਂ ਕਲਿੱਕ ਕਰਾਂਗੇ ਤਾਂ ਸਾਡੀ ਈਮੇਲ ਆਈਡੀ ਜਿਹੜੀ ਅਸੀਂ ਭਰੀ ਸੀ ਉਸ ਦੇ ਉੱਪਰ O T P ਆਏਗੀ। ਆਪਾਂ ਇੱਥੇ O T P ਭਰ ਲਵਾਂਗੇ ਅਤੇ ਉਸ ਤੋਂ ਬਾਅਦ ਅਸੀਂ ਆਪਣਾ ਇੱਥੇ ਐਡਰੈਸ ਭਰਨਾ ਪਵੇਗਾ ਜਿੱਥੇ ਆਪਾਂ ਟੈਸਟਿੰਗ ਕਰਵਾਉਣੀ ਹੈ। ਐਡਰੈਸ ਭਰਨ ਤੋਂ ਬਾਅਦ ਤੁਸੀਂ ਦੇਖੋਗੇ ਕਿ ਇੱਥੇ ਸਰਕਾਰ ਦੇ ਵੱਲੋਂ ਫੀਸ ਮੰਗੀ ਜਾਂਦੀ ਹੈ। ਟੈਸਟਿੰਗ ਕਰਨ ਦੀ ਚਾਰ ਹਜ਼ਾਰ ਰੁਪਏ ਫੀਸ ਸਰਕਾਰ ਤੋਂ ਲਈ ਜਾ ਰਹੀ ਹੈ ਅਤੇ ਪੇਮੈਂਟ ਕਰਨ ਦੇ ਵੱਖ-ਵੱਖ ਮਾਧਿਅਮ ਮੌਜੂਦ ਹੈ। ਤੁਸੀਂ ਕਿਸੇ ਵੀ ਮਾਧਿਅਮ ਦੇ ਨਾਲ ਪੇਮੈਂਟ ਕਰ ਸਕਦੇ ਹੋ ਅਤੇ ਉਸ ਤੋਂ ਬਾਅਦ ਪ੍ਰੋਸੀਡ ਔਨਲਾਈਨ ਪੇਮੈਂਟ ਤੇ ਜਾ ਕੇ ਆਪਾਂ ਪੇਮੈਂਟ ਕਰ ਦੇਣੀ ਹੈ ਅਤੇ ਪੇਮੈਂਟ ਕਰਨ ਤੋਂ ਬਾਅਦ ਫਿਰ ਤੁਹਾਡੀ ਰਿਕੁਐਸਟ ਚਲੀ ਜਾਵੇਗੀ ਅਤੇ ਉਸ ਤੋਂ ਬਾਅਦ ਤੁਹਾਡੀ ਉਸ ਥਾਂ ਦੀ ਟੈਸਟਿੰਗ ਸਰਕਾਰ ਦੇ ਅਧਿਕਾਰੀਆਂ ਦੇ ਵੱਲੋਂ ਆ ਕੇ ਕੀਤੀ ਜਾਵੇਗੀ ਕਿ ਉਸ ਜਗ੍ਹਾ ਦੇ ਉੱਪਰ ਜਿਹੜੇ ਮੋਬਾਈਲ ਟਾਵਰ ਹੈਗਾ ਉਸ ਦੇ ਵੱਲੋਂ ਰੇਡੀਏਸ਼ਨ ਮਾਪਦੰਡਾਂ ਤੋਂ ਕਿਤੇ ਜ਼ਿਆਦਾ ਤਾਂ ਨਹੀਂ ਕੀਤੀ ਜਾ ਰਹੀ ਅਤੇ ਜੇਕਰ ਮਾਪਦੰਡਾਂ ਤੋਂ ਰੇਡੀਏਸ਼ਨ ਵੱਧ ਹੋਈ ਤਾਂ ਫਿਰ ਸਰਕਾਰ ਦੇ ਵੱਲੋਂ ਲੱਖਾਂ ਰੁਪਈਏ ਉਸ ਕੰਪਨੀ ਨੂੰ ਜੁਰਮਾਨਾ ਵੀ ਲਗਾਇਆ ਜਾ ਸਕਦਾ ਹੈ ਅਤੇ ਫਿਰ ਮਾਪਦੰਡਾਂ ਦੇ ਮੁਤਾਬਕ ਹੀ ਉੱਥੇ ਤਰੰਗਾਂ ਪੈਦਾ ਹੋਣਗੀਆਂ।